ਤਰੀਕ ਨੂੰ ਤੁਹਾਡੇ ਕੋਲ ਗਏ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਮੇਰੀ ਗੱਲ ਸੁਣੋ, ਨਾ, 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 ਇਸ ਤਰ੍ਹਾਂ ਨਹੀਂ, ਤੁਸੀਂ ਮੇਰੇ ਕੋਲ ਕੱਲ ਆਓ, ਤੁਹਾਨੂੰ ਮੈਂ ਬਵਾਂਗਾ ਵੀ, ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ, ਆਓ।
ਲਾਗੋਂ ਚੱਲ ਗਿਆ
ਦੇਖੋ, ਅਸੀਂ ਬਹਿਣ ਵਾਸਤੇ ਸਾਰੀਆਂ ਚੀਜ਼ਾਂ, ਆਹ ਗੱਲਾਂ ਤੇ ਇਹੋ ਹੀ, ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ ਸਾਨੂੰ ਵੀ ਪਤਾ ਹੈ ਵੀ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਆਓ, ਆਜੋ ਮੇਰੇ ਕੋਲ, ਆਜੋ। ਆਜੋ, ਆਜੋ, ਨਾ, ਨਾ, ਆਓ। ਬ੍ਰਦਰ, ਮੇਰੀ ਗੱਲ ਸੁਣੋ, 2 ਮਿੰਟ, ਮੇਰੀ ਗੱਲ ਸੁਣੋ। ਇੱਕ ਮੈਨੂੰ ਗੱਲ ਦੱਸੋ।
ਹਾਂਜੀ।
ਅੱਜ ਜਿਹੜੇ ਬੱਚਾ ਮੈਨੂੰ 400-500 ਉਡੀਕ ਰਿਹਾ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ। ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ ਆ
ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਜੋ ਉੱਥੇ ਨੁਕਸਾਨ ਹੋਇਆ। ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ?
ਆਪਾਂ ਨਾਲ
ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ, ਮਤਲਬ ਭਾਜਪਾ ਦੀ ਸਰਕਾਰ ਦੇ ਨਾਲ ਆ ਕੇ
ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ।
ਹਾਂਜੀ।
ਆਪਾਂ ਭਰਾ ਵਾਂ ਸਾਰੇ।
ਬਿਲਕੁਲ।
ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ। ਅਸੀਂ ਆਪਣੇ ਬੰਦਿਆਂ ਨੂੰ, ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਥੋਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹਾਂਜੀ।
ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ।
ਹਾਂਜੀ।
ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ 'ਚ, ਹਾਂਜੀ, ਏਅਰਪੋਰਟਾਂ ਤੋਂ ਆਉਂਦੇ ਨੇ, ਜਾਂਦੇ ਨੇ।
ਬੰਦ ਕੀਤਾ?
ਨਹੀਂ, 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 ਸੈਂਟਰ ਨੇ ਕੀਤਾ।
ਜਿਹੜੀ
ਸੈਂਟਰ ਨੇ।
2 ਮਿੰਟ, 2 ਮਿੰਟ, ਮੇਰੀ ਗੱਲ ਸੁਣੋ।
ਅਸੀਂ ਦੋਵਾਂ ਪਾਸਿਆਂ ਤੋਂ
2 ਮਿੰਟ, 2 ਮਿੰਟ, 2 ਮਿੰਟ, ਮੇਰੀ ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ। 2 ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ
ਨਹੀਂ, ਬਿਲਕੁਲ ਦਿੱਤਾ।
ਕੋਈ ਰਾਹ ਬੰਦ ਨਹੀਂ ਹੋਇਆ।
ਅੰਬਾਲੇ ਅੰਬਾਲੇ ਦੇ ਜਿੰਨੇ ਕਾਰੋਬਾਰੀ, ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ,
ਸਾਰਾ ਖਾਲੀ ਰੱਖਿਆ।
ਅੱਛਾ,
ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ
ਅੱਛਾ, ਮੈਨੂੰ ਇਹ ਦੱਸਿਓ, ਮੈਨੂੰ ਇੰਨਾ ਦੱਸਿਓ, ਮੈਨੂੰ ਇੰਨਾ ਦੱਸਿਓ। ਠੀਕ ਹੈ, ਗੱਲ ਸੁਣੋ।
ਇਹ
ਇੱਕ ਮਿੰਟ, ਮੇਰੀ ਗੱਲ ਸੁਣੋ।
ਵੋਟਾਂ ਸਾਰੀਆਂ ਪਾਈਆਂ।
ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ ਨਾ।
ਵੋਟਾਂ।
ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਦੱਸਿਓ, ਜਦੋਂ ਧਰਨਾ ਲਾਇਆ, ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ?
ਹਾਂਜੀ।
ਔਰ ਕਿਸਾਨ ਕਿੰਨੇ ਜਵਾਨ ਜਿਹੜੇ ਸ਼ਹੀਦ ਹੋਏ?
700 ਤੋਂ ਉੱਪਰ ਦਿੱਲੀ ਹੋ ਗਿਆ।
ਗੁਰਦਾਸਪੁਰ 'ਚ ਕਿੰਨੇ ਹੋਏ?
ਹਾਂਜੀ।
53 ਇੱਥੇ ਹੋ ਗਏ।
ਕਿੰਨਿਆਂ ਨੂੰ ਮੈਂ ਨੌਕਰੀਆਂ ਦੇ ਮੰਗ ਪੱਤਰ ਦਿੱਤੇ? ਉਹਦਾ ਤੇ ਧੰਨਵਾਦ ਭਗਵੰਤ ਮਾਨ ਨੇ ਦਿੱਤੇ, 2 ਮਿੰਟ।
ਬੈਕ ਲੱਗ ਛੇਤੀ ਆਈ ਭਾਜੀ। ਘੇਰ ਲਿਆ ਕਿਸਾਨਾਂ ਨੂੰ ਬਹਿਸ ਹੁੰਦੀ ਹੈ।
ਭਗਵੰਤ ਮਾਨ ਨੇ ਦਿੱਤੇ।
ਕਿਸਾਨਾਂ ਦੀ ਬਹਿਸ ਹੁੰਦੀ ਹੈ ਐਮਐਲਏ ਸਾਹਿਬ ਨਾਲ।
ਅੱਛਾ, ਮੈਨੂੰ ਇੱਕ ਦੱਸਿਓ, ਲਓ ਮੈਂ ਆਹ ਲਿਸਟ, ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸ਼ਹੀਦ ਹੋਇਆ? ਇੱਕ ਦਾ ਨਾਂ ਦਿਓ, ਇੱਕ ਦਾ ਨਾਂ ਦੱਸਿਓ, ਕਿਹੜਾ ਕਿਸਾਨ?
ਗੁਰਦਾਸਪੁਰ ਸੇਖਵਾਂ ਤੋਂ ਹੋਏ ਆ ਜੀ ਆਪਣੇ।
ਵੱਡੇ ਵੀਰ।
ਹਾਂਜੀ, ਹਾਂਜੀ।
ਜਿਹੜੇ ਗੁਰਦਾਸਪੁਰ ਚ 12 ਜਵਾਨ ਸ਼ਹੀਦ ਹੋਏ।
ਮੈਂ ਉਹ ਹਾਂਜੀ।
ਠੀਕ ਹੈ। ਮੈਂ ਤੈਨੂੰ ਦੱਸ ਦੇਣਾ, ਤੂੰ 57 ਕਹੀ ਜਾ। ਠੀਕ ਹੈ।
ਨਹੀਂ, 57 ਸ਼ੰਭੂ ਬਾਰਡਰ ਦੀ 57 ਜਿਹੜੇ ਸ਼ੰਭੂ
ਆ ਲੈ, 2 ਮਿੰਟ। ਨਹੀਂ, ਨਹੀਂ। ਵੱਡੇ ਵੀਰ, ਸ਼ੰਭੂ ਬਾਰਡਰ ਤੇ 600 ਦੇ ਵੱਧ ਕਰੀਬ ਹੋਏ ਯਾਰ। ਕਾਹਦੀਆਂ ਜਥੇਬੰਦੀਆਂ? 2 ਮਿੰਟ, ਆ 12 ਜ਼ਿਲ੍ਹੇ ਦੇ ਸਾਡੇ ਕਿਸਾਨ ਸ਼ਹੀਦ ਹੋਏ। 12 ਦੇ ਨਾਂ ਦੱਸ।
ਇੱਕ ਮੇਰੀ ਗੱਲ ਸੁਣ।
ਧੰਨਵਾਦ ਕੀਤਾ, ਧੰਨਵਾਦ ਕੀਤਾ। ਹਰ ਗੱਲ ਹੀ ਪੁੱਠੀ, ਹਰ ਗੱਲ ਹੀ ਪੁੱਠੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ ਕਿਤੇ ਵੀ।